ਇਹ ਜਿਹੜਾ ਦਾਤਾ ਹੈ ਨਾ, ਇਹ ਸਾਰੀ ਦੁਨੀਆ ਨੂੰ ਪਾਲਦਾ ਹੈ। ਰੱਬ ਬੜਾ ਬੇਅੰਤ ਹੈ। ਗੁਰੂ ਸਾਡਾ ਬਹੁਤ ਹੀ ਕਿਰਪਾ ਵਾਲਾ ਹੈ। ਸਾਨੂੰ ਬੱਚੇ ਬਣਨ ਦੀ ਜਾਚ ਆ ਜਾਵੇ, ਉਹ ਦਾਤ ਦੇਣ ਲੱਗਾ ਇੱਕ ਪਲ ਵੀ ਨਹੀਂ ਲਾਉਂਦਾ। ਬਸ ਮੰਗਣਾ ਆਉਣਾ ਚਾਹੀਦਾ ਸਾਨੂੰ। ਤੇ ਮਹਾਰਾਜ ਕਹਿੰਦੇ ਜਦੋਂ ਵੀ ਗੁਰੂ ਚਰਨਾਂ ਵਿੱਚੋਂ ਦਾਤ ਮੰਗਣ ਆਉਣੀ ਹੈ, ਉਦੋਂ ਬੱਚੇ ਬਣ ਕੇ ਹੀ ਆਉਣਾ ਹੈ। ਵੀ ਪਿਤਾ ਜੀ ਸਾਨੂੰ ਦਾਤ ਦਿਓ, ਤੁਹਾਡੇ ਕੋਲੋਂ ਹੀ ਮੰਗਣੀ ਆ, ਵੀ ਤੁਹਾਡੇ ਤੋਂ ਬਿਨਾਂ ਹੋਰ ਕਿਹਦੇ ਕੋਲ ਮੰਗੀਏ ਅਸੀਂ? ਤੇਰੇ ਕੋਲ ਹੀ ਮੰਗਣੀ ਆ ਪਾਤਸ਼ਾਹ, ਵੀ ਤੇਰੇ ਦਰ ਤੇ ਆਏ ਆ, ਤੇਰੇ ਬੱਚੇ ਬਣ ਕੇ ਆਏ ਆ, ਤੇ ਕਿਰਪਾ ਕਰ ਸਾਨੂੰ ਬੱਚਿਆਂ ਨੂੰ ਪਾਲ, ਸਾਨੂੰ ਬੱਚਿਆਂ ਨੂੰ ਕਿਰਤ ਦੇ, ਕਮਾਈ ਦੇ। ਤੇ ਪਾਤਸ਼ਾਹ ਫਿਰ ਰਹਿਮਤਾਂ ਕਰਕੇ ਨਾ, ਤਰਸ ਕਰਕੇ ਆਪਣੇ ਬੱਚੇ ਦੇ ਸਾਰੇ ਕਾਰਜ ਸਫਲੇ ਕਰਨਗੇ। ਤੇ ਪਾਤਸ਼ਾਹ ਕਹਿੰਦੇ ਜਦੋਂ ਕਾਰਜ ਸਫਲੇ ਹੋ ਜਾਣ ਤੇ ਉਦੋਂ ਗੁਰੂ ਦੇ ਗੁਣ ਨਾ ਗਾਉਣੇ ਭੁੱਲਿਆ ਕਰੋ, ਗੁਰੂ ਦੀ ਵਡਿਆਈ ਨਾ ਭੁੱਲਿਆ ਕਰੋ, ਫਿਰ ਗੁਰੂ ਸਮਰੱਥਾ ਵਿੱਚ ਆ ਜਾਂਦਾ। ਤੇ ਪਾਤਸ਼ਾਹ ਕਹਿੰਦੇ ਵਡਿਆਈ ਕਿਵੇਂ ਕਰਨੀ ਹੈ? ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਈਐ। ਮਹਾਰਾਜ ਕਹਿੰਦੇ ਇੱਕ ਜਿਹਵਾ ਦੇ ਰਾਹੀਂ ਗੁਰੂ ਦੇ ਬੇਅੰਤ ਗੁਣਾਂ ਦਾ ਵਰਣਨ ਕਰਨਾ ਹੈ। ਤੇ ਇਹ ਕਹਿਣਾ ਪਾਤਸ਼ਾਹ ਤੂੰ ਬੇਅੰਤ ਆ, ਤੇਰਾ ਅੰਤ ਨਹੀਂ ਪਾ ਸਕਦੇ ਅਸੀਂ, ਤੇ ਨਾ ਕੋਈ ਪਾ ਸਕਦਾ ਹੀ ਹੈ ਤੇਰਾ ਅੰਤ, ਤੇਰੀਆਂ ਤੂੰ ਹੀ ਜਾਣਦਾ ਹੈ। ਬਸ ਕਿਰਪਾ ਕਰੀ ਮੇਰੀ ਜਿਹਵਾ ਤੇ ਤੇਰਾ ਨਾਮ ਚੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹਦਾ ਨਾਮ ਚੱਲੀ ਜਾਵੇ ਮੇਰੀ ਜਿਹਵਾ ਤੇ, ਮੈਂ ਤੇਰੇ ਗੁਣ ਗਾਈ ਜਾਵਾਂ, ਤੇਰਾ ਬੱਚਾ ਬਣ ਕੇ ਤੇਰੀ ਵਡਿਆਈ ਕਰਾਂ, ਤੈਨੂੰ ਭੁੱਲਾਂ ਨਾ। ਪਾਤਸ਼ਾਹ ਕਹਿੰਦੇ ਜਿੱਦਣ ਤੇਰੀ ਜਿਹਵਾ ਤੇ ਵਾਹਿਗੁਰੂ ਦਾ ਨਾਮ ਚੱਲਣਾ ਸ਼ੁਰੂ ਹੋ ਗਿਆ, ਦੇਖੀ ਮਿੰਟਾਂ ਸਕਿੰਟਾਂ ਦੇ ਵਿੱਚ ਤੇਰੇ ਕਾਰਜ ਸਫਲੇ ਹੋ ਜਾਣਗੇ। ਇਸ ਕਰਕੇ ਪਾਤਸ਼ਾਹ ਕਹਿੰਦੇ ਹੁਣ ਅਗਲਾ ਬਚਨ ਕਹਿਣਾ ਨਿਮਾਣਾ ਬਣ ਕੇ, ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣਾ ਬਿਰਦ ਰਖਾਵੋ, ਤੁਮਰੀ ਸਰਨ ਤੁਮਾਰੀ ਆਸਾ, ਤੁਮ ਏ ਸੱਜਣ ਸੋਹਿਲੇ, ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਇਹ ਅਰਦਾਸ ਕਰਨੀ ਆ ਵੀ ਸੱਚੇ ਪਾਤਸ਼ਾਹ ਅਸੀਂ ਅਗਿਆਨ, ਅਸੀਂ ਅੰਨ੍ਹੇ ਆ, ਸਾਨੂੰ ਨਹੀਂ ਕੁਝ ਦਿਖਦਾ, ਤੇ ਤੂੰ ਗਿਆਨ ਰੂਪੀ ਹੈ, ਤੇਰੇ ਕੋਲ ਬਹੁਤ ਗਿਆਨ ਹੈ, ਤੂੰ ਸੋਝੀ ਦਿੰਦਾ ਹੈ, ਤੂੰ ਤੇ ਪਿੰਗਲਿਆਂ ਨੂੰ ਪਰਬਤਾਂ ਦੀਆਂ ਸੈਰਾਂ ਕਰਵਾਉਣ ਭੇਜ ਦਿੰਦਾ ਹੈ, ਪਿੰਗਲਿਆਂ ਨੂੰ, ਨੇਤਰਹੀਣਾਂ ਨੂੰ ਤਿੰਨਾਂ ਭਵਨਾਂ ਦੀ ਸੋਝੀ ਦੇ ਦਿੰਦਾ। ਤੇ ਪਾਤਸ਼ਾਹ ਅਸੀਂ ਤੇਰੇ ਚਰਨਾਂ ਵਿੱਚ ਨਿਮਾਣੇ ਨਿਤਾਣੇ ਨਿਆਸਰੇ ਬਣ ਕੇ ਆਏ ਆ। ਜਿਵੇਂ ਭਾਈ ਲਹਿਣੇ ਨੂੰ ਤਾਰਿਆ, ਜਿਵੇਂ ਭਾਈ ਜੇਠੇ ਨੂੰ ਤਾਰਿਆ, ਮਹਾਰਾਜ ਉਵੇਂ ਸਾਨੂੰ ਵੀ ਤਾਰ। ਪਾਤਸ਼ਾਹ ਅਸੀਂ ਤੇਰੇ ਚਰਨਾਂ ਵਿੱਚ ਆਏ ਆ, ਕਿਰਪਾ ਕਰ, ਤਰਸ ਕਰਕੇ ਰਾਖੋ ਰਾਖਣਹਾਰ ਦਿਆਲਾ ਨਾਨਕ।